ਤੋ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੋ ਫਿਰ ਤੋਂ ਇੱਕ ਪ੍ਰਵਾਸੀ ਨੇ ਕਾਂਡ ਕਰਤਾ ਤੇ ਹਲੇ ਹਰਵੀਰ ਜਿਹੜਾ ਕਿ ਇੰਨੀ ਦਰਿੰਦਗੀ ਨਾਲ ਉਹਦਾ ਮਰਡਰ ਹੋਇਆ, ਉਹਦੇ ਨਾਲ ਕੀ ਕੁਛ ਨਹੀਂ ਹੋਇਆ, ਉਹਦੀ ਚਿਤਾ ਹਲੇ ਠੰਡੀ ਨਹੀਂ ਹੋਈ ਤੇ ਇੱਕ ਪ੍ਰਵਾਸੀ ਨੇ ਹੋਰ ਨਵਾਂ ਕਾਂਡ ਕਰਤਾ ਤੇ ਉਹਨੇ ਚਾਰ ਸਾਲ ਦੀ ਬੱਚੀ ਨੂੰ ਅਗਵਾ ਕਰ ਲਿਆ ਤੇ ਰੂਮ ਦੇ ਵਿੱਚੋਂ ਫੜਿਆ ਗਿਆ, ਬਚਾ ਲਿਆ ਲੋਕਾਂ ਨੇ, ਨਹੀਂ ਤਾਂ ਇੱਕ ਹੋਰ ਬੱਚੀ ਦਰਿੰਦਗੀ ਦੀ ਸ਼ਿਕਾਰ ਹੋ ਜਾਣੀ ਸੀ ਔਰ ਉਹਨੂੰ ਵੀ ਉਸੇ ਤਰ੍ਹਾਂ ਇੱਕ ਦਰਦਨਾਕ ਮੌਤ ਮਿਲਣੀ ਸੀ। ਪਰ ਫਿਰ ਵੀ ਰੱਬ ਦਾ ਸ਼ੁਕਰ ਆ ਕਿ ਉਹ ਮੌਕੇ ਤੇ ਲੋਕੀ ਉੱਥੇ ਪਹੁੰਚ ਗਏ ਤੇ ਉਸ ਪ੍ਰਵਾਸੀ ਨੂੰ ਫੜ ਲਿਆ, ਜਿਹੜਾ ਕਿ ਰੂਮ ਦੇ ਵਿੱਚੋਂ, ਕਮਰੇ ਦੇ ਵਿੱਚੋਂ ਅੱਧ ਨਗਨ ਹਾਲਤ ਦੇ ਵਿੱਚ ਪਾਇਆ ਗਿਆ। ਤੇ ਦਰਅਸਲ ਦੇ ਵਿੱਚ ਗੱਲ ਹੋਈ ਸੀ ਕਿ ਬੱਚਾ ਜਿੱਦਾਂ ਸਕੂਲ ਜਾਂਦਾ ਤੇ ਸਕੂਲ ਤੋਂ ਕਾਲ ਆਈ ਕਿ ਤੁਹਾਡਾ ਬੱਚਾ ਸਕੂਲ ਨਹੀਂ ਪਹੁੰਚਿਆ। ਬੱਚੇ ਦੇ ਮਾਪੇ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹਨਾਂ ਨੇ ਉਹਨੂੰ ਭਾਲਣਾ ਸਟਾਰਟ ਕਰ ਦਿੱਤਾ ਤੇ ਪਤਾ ਚੱਲਿਆ ਕਿ ਉਹਨੂੰ ਇੱਕ ਪ੍ਰਵਾਸੀ ਆਪਣੇ ਕਮਰੇ ਦੇ ਵਿੱਚ ਲੈ ਗਿਆ ਤੇ ਲੋਕ ਇਕੱਠੇ ਹੋ ਕੇ ਉੱਥੇ ਪਹੁੰਚ ਗਏ ਆ। ਤੇ ਤੁਸੀਂ ਦੇਖ ਸਕਦੇ ਆ ਤੇ ਲੋਕਾਂ ਤੋਂ ਜਿੰਨੀ ਬਣਦੀ ਕਾਰਵਾਈ ਹੋਈ, ਜਿੰਨਾ ਕੁ ਕਰ ਹੋਇਆ, ਉਹਨਾਂ ਨੇ ਉਹਦੀ ਸੇਵਾ ਵੀ ਕੀਤੀ ਆ ਤੇ ਜਦ ਕਿ ਉਹਦੀ ਇਸ ਤੋਂ ਵੀ ਜ਼ਿਆਦਾ ਹੋਣੀ ਚਾਹੀਦੀ। ਮੌਕੇ ਤੇ ਪੁਲਿਸ ਆਈ ਤੇ ਪੁਲਿਸ ਦੇ ਹਵਾਲੇ ਉਸ ਨੂੰ ਕਰ ਦਿੱਤਾ ਗਿਆ। ਪਰ ਸਮਝ ਨਹੀਂ ਲੱਗਦੀ ਪਈ ਇਹ ਹੋ ਕੀ ਰਿਹਾ, ਕਿਹਦੀ ਨਜ਼ਰ ਲੱਗ ਗਈ ਹੈ ਪੰਜਾਬ ਨੂੰ। ਪਹਿਲਾਂ ਕੁਦਰਤ ਦੀ ਹੜ੍ਹਾਂ ਦੀ ਮਾਰ ਥੱਲੇ ਪੰਜਾਬ ਝੁਲਸਿਆ ਤੇ ਹੁਣ ਆ ਛੋਟੇ ਛੋਟੇ ਮਾਸੂਮ ਬੱਚਿਆਂ ਨਾਲ ਕੀ ਕੁਝ ਹੋ ਰਿਹਾ। ਕਲਯੁਗ ਸਿਰ ਤੇ ਆ, ਆਪਣੀ ਪੀਕ ਤੇ ਆ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਹੁਣ ਬਖਸ਼ਿਆ ਜਾ ਰਿਹਾ। ਕਿ ਕਿੱਥੋਂ ਆ ਰਹੇ ਇੰਨੇ ਦਰਿੰਦੇ, ਕਿੰਨੀ ਇਹਨਾਂ ਦੇ ਵਿੱਚ ਦਰਿੰਦਗੀ ਭਰੀ ਹੋਈ ਆ, ਕੋਈ ਕਿੱਦਾਂ ਇੰਨਾ ਛੋਟੇ ਬੱਚਿਆਂ ਨਾਲ ਕੋਈ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਪਰ ਪਤਾ ਨਹੀਂ ਹੁਣ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕੀ ਨਹੀਂ ਹੋ ਰਿਹਾ। ਪੰਜਾਬੀਓ, ਤੁਹਾਨੂੰ ਖੁਦ ਹੀ ਜਾਗਣਾ ਪੈਣਾ, ਸਰਕਾਰਾਂ ਤੇ ਕੋਈ ਆਸ ਨਹੀਂ ਰੱਖ ਸਕਦੇ ਆਪਾਂ। ਤੁਹਾਨੂੰ ਆਪਣੇ ਬੱਚਿਆਂ ਨੂੰ ਆਪ ਹੀ ਸੇਫ ਰੱਖਣਾ ਪੈਣਾ, ਆਪਣੇ ਬੱਚਿਆਂ ਦੀ ਕੇਅਰ ਆਪ ਕਰਨੀ ਪੈਣੀ ਹੈ ਤੁਹਾਨੂੰ ਮਾਂ-ਬਾਪ ਨੂੰ, ਨਹੀਂ ਤਾਂ ਫਿਰ ਤੁਸੀਂ ਆਪਣੇ ਬੱਚਿਆਂ ਤੋਂ ਇਦਾਂ ਦਾ ਕੁਛ ਨਾ ਕੁਛ ਹੁੰਦਾ ਹੀ ਰਹਿਣਾ, ਕਿਉਂਕਿ ਇਹ ਦਰਿੰਦੇ ਖੁੱਲੇ ਘੁੰਮਦੇ, ਆਪਾਂ ਨੂੰ ਕਿਸੇ ਦਾ ਕੁਛ ਨਹੀਂ ਪਤਾ ਹੈਗਾ ਕਿਹੜੇ ਦਰਿੰਦੇ ਦੇ ਦਿਮਾਗ ਦੇ ਦਿਲ ਦੇ ਵਿੱਚ ਕੀ ਚੱਲਦਾ ਪਿਆ। ਮਾਨਯ ਮੁੱਖ ਮੰਤਰੀ ਸਾਹਿਬ ਦਾ ਵੀ ਬਿਆਨ ਹੈ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ, ਕੋਈ ਇਦਾਂ ਦੀ ਗੱਲਬਾਤ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ। ਪਰ ਇਹ ਵੀ ਨਾਲ ਨਾਲ ਉਹਨਾਂ ਨੇ ਬਿਆਨ ਦਿੱਤਾ ਕਿ ਹੁਣ ਆਪਾਂ ਇਦਾਂ ਦੀ ਮੁਹਿੰਮ ਨਹੀਂ ਚਲਾ ਸਕਦੇ, ਆਪਾਂ ਨਹੀਂ ਕਿਸੇ ਨੂੰ ਕੱਢ ਸਕਦੇ, ਨਹੀਂ ਇਦਾਂ ਦਾ ਰੂਲ ਹੈਗਾ, ਕਿਉਂਕਿ ਪੰਜਾਬ ਆਲਰੇਡੀ ਪੰਜਾਬੀ ਕਿੰਨੇ ਲੋਕ ਬਾਹਰ ਜਾ ਕੇ ਕੰਮ ਕਰਦੇ ਪਏ ਆ, ਅਗਰ ਉਹਨਾਂ ਦੇ ਬਾਹਰ ਕਿੰਨੇ ਤਗੜੇ ਤਗੜੇ ਬਿਜ਼ਨਸ ਕੀਤੇ ਆ, ਅਗਰ ਉਹਨਾਂ ਨੂੰ ਵੀ ਉੱਥੋਂ ਕੱਢਿਆ ਜਾਏ ਤਾਂ ਫਿਰ ਕੀ ਹੋਏਗਾ। ਪਰ ਗੱਲ ਉਹ ਨਹੀਂ ਹੈਗੀ, ਕਿਉਂਕਿ ਹੁਣ ਪੰਜਾਬੀ ਆਪਣੇ ਕਿੰਨੇ ਲੋਕੀ ਬਾਹਰ ਜਾਂਦੇ ਪਏ ਆ, ਸਾਰੇ ਕਿੰਨਾ ਪੰਜਾਬ ਬਾਹਰ ਚਲਾ ਗਿਆ, ਦੁਬਈ ਜਾਂਦਾ, ਦੁਬਈ ਤੋਂ ਸਟਾਰਟ ਹੋਈ, Kuwait, America, Australia, Canada, U K, ਕਿੱਥੇ ਨਹੀਂ ਗਏ ਪੰਜਾਬੀ ਆਪਣੇ। ਪਰ ਜਦੋਂ ਉਹ ਉਹ ਉਸ ਕੰਟਰੀ ਦੇ ਵਿੱਚ ਐਂਟਰੀ ਹੁੰਦੇ ਆ ਤੇ ਉੱਥੇ ਪੇਪਰ ਕਾਰਵਾਈ ਕਿੰਨੀ ਕਰਨੀ ਪੈਂਦੀ, ਉਹਨੂੰ ਸਾਲਾਂ ਦੇ ਸਾਲ ਲੱਗ ਜਾਂਦੇ ਉੱਥੇ ਜਾਣ ਲਈ। ਤੇ ਉਹਨਾਂ ਨੂੰ ਉਹਨਾਂ ਦਾ ਪੂਰਾ ਉੱਥੇ ਦੀ ਸਰਕਾਰ ਨੂੰ ਇਹਨਾਂ ਦਾ ਪਿਛੋਕੜ, ਇਹਨਾਂ ਦੇ ਬਾਰੇ ਪਤਾ ਹੁੰਦਾ, ਪੀਸੀਸੀ ਦਿੱਤੀ ਹੁੰਦੀ ਹੈ, ਪੁਲਿਸ ਵੈਰੀਫਿਕੇਸ਼ਨ ਹੋਈ ਹੁੰਦੀ ਹੈ, ਸਭ ਕੁਝ ਹੋਇਆ ਹੁੰਦਾ ਵੀ ਇਹ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈ।
ਤੇ ਜਿਹੜੇ ਉੱਧਰੋਂ ਆਉਂਦੇ ਆ ਤੇ ਉਹਨਾਂ ਲਈ ਵੀ ਅਸੀਂ ਹੱਥ ਬੰਨ੍ਹ ਕੇ ਇਹੀ ਅਪੀਲ ਕਰਦੇ ਆ ਕਿ ਅਗਰ ਤੁਸੀਂ ਕੱਢ ਨਹੀਂ ਸਾਡੇ, ਤੁਹਾਡੇ ਕੋਲ ਕੋਈ ਇਦਾਂ ਦਾ ਲਾਅ ਹੈ ਨਹੀਂ ਸਰਕਾਰ ਕੋਲੇ ਕਿ ਆਪਾਂ ਇਹਨਾਂ ਨੂੰ ਨਹੀਂ ਕੱਢ ਸਕਦੇ, ਪਰ ਇਦਾਂ ਦਾ ਲਾਅ ਤਾਂ ਲੈ ਕੇ ਆਓ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੋਣੀ ਚਾਹੀਦੀ ਆ ਕਿ ਇਹ ਪਿੱਛੋਂ ਕਿੱਥੋਂ ਦਾ ਹੈਗਾ, ਕੀ ਕਰਦਾ ਸੀ ਪਹਿਲਾਂ, ਕੋਈ ਕ੍ਰਾਈਮ ਤਾਂ ਨਹੀਂ ਕੀਤਾ, ਕੋਈ ਕ੍ਰਿਮੀਨਲ ਤਾਂ ਨਹੀਂ। ਇੰਨਾ ਤਾਂ ਸਰਕਾਰਾਂ ਕਰ ਸਕਦੀਆਂ ਤੇ ਇਹ ਮੇਰੇ ਹਿਸਾਬ ਨਾਲ ਕਰ ਦੇਣਾ ਚਾਹੀਦਾ। ਔਰ ਵੋਟਾਂ ਦੇ ਪਿੱਛੇ ਇੰਨਾ ਕੁਝ ਨਾ ਕੀਤਾ ਜਾਵੇ ਕਿ ਇਹ ਇੱਥੇ ਦੇ ਕਾਬਜ਼ ਹੋ ਜਾਣ, ਕਿ ਇਹ ਨਾ ਹੋਵੇ ਕਿ ਪੰਜ ਸਾਲ ਬਾਅਦ ਜਿਹੜੇ ਪੰਜਾਬੀ ਬਾਹਰ ਤੁਰੇ ਹੋਏ ਆ ਦੇਸ਼ਾਂ 'ਚ ਪੈਸਾ ਕਮਾ ਕੇ ਵਾਪਸ ਆਉਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਪੰਜਾਬ 'ਚ ਹੈ ਹੀ ਕੁਝ ਨਹੀਂ ਹੁਣ, ਉੱਥੇ ਦਾ ਕਬਜ਼ਾ ਹੀ ਹੋਰ ਦਾ ਹੋ ਗਿਆ। ਇਹ ਚੀਜ਼ ਦਾ ਵੀ ਦੇਖਣ ਦੀ ਬਹੁਤ ਬਹੁਤ ਜ਼ਰੂਰਤ ਆ ਤੁਹਾਨੂੰ। ਪੰਜਾਬੀਓ ਜਾਗ ਜੋ ਜੀ ਜਾਗ ਹੁੰਦਾ ਨਾ, ਆਪਣੇ ਘਰ ਖਾਲੀ ਕਰੋ, ਜਗ੍ਹਾ ਨਾ ਵੇਚੋ। ਮੈਂ ਇਹ ਨਹੀਂ ਕਹਿੰਦਾ ਨਾ ਜਾਓ, ਜਾਓ ਪੈਸਾ ਕਮਾਓ, ਪਰ ਜਿਹੜੇ ਕੀ ਆਪਣੀ ਪਿੱਛੇ ਜ਼ਮੀਨ ਜਾਇਦਾਦ ਵੇਚ ਦਿੰਦੇ ਆ, ਨਹੀਂ ਰੱਖਦੇ, ਉਹ ਫਿਰ ਬਾਅਦ ਦੇ ਵਿੱਚ ਮੁੜਨ ਜੋਗੇ ਨਹੀਂ ਰਹਿੰਦੇ, ਕਿਉਂਕਿ ਬਾਹਰ ਵੀ ਬਹੁਤ ਅੱਗ ਲੱਗੀ ਹੋਈ ਹੈ, ਤੁਹਾਨੂੰ ਪਤਾ ਹੀ ਆ, ਕਦੇ ਵੀ ਕੁਝ ਵੀ ਹੋ ਸਕਦਾ। ਤਾਂ ਕਰਕੇ ਆਪਣੇ ਪੈਰ ਨਾ ਪੱਟੋ। ਤੇ ਇਹਨਾਂ ਦੀ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਹੋ ਰਹੀਆਂ, ਮਤੇ ਵੀ ਪਾਏ ਜਾ ਰਹੇ ਆ ਕਿ ਜਿੱਥੇ ਵੀ ਪਿੰਡ ਦੇ ਵਿੱਚ ਕੋਈ ਵੀ ਹੋਏਗਾ ਪ੍ਰਵਾਸੀ ਮਜ਼ਦੂਰ, ਉਹਦੀ ਵੈਰੀਫਿਕੇਸ਼ਨ ਹੋਈ ਵੀ ਹੋਣੀ ਚਾਹੀਦੀ, ਉਹ ਕਿੱਥੋਂ ਦਾ ਹੈਗਾ, ਕੀ ਹੈ, ਪੁਲਿਸ ਰਿਕਾਰਡ ਕੀ ਆ ਉਹਦਾ, ਤੇ ਉਹਦਾ ਉਸ ਪਿੰਡ ਦੇ ਵਿੱਚ ਕਦੇ ਵੀ ਵੋਟਰ ਕਾਰਡ ਜਾਂ ਆਧਾਰ ਕਾਰਡ ਜਾਂ ਕੁਝ ਵੀ ਇਦਾਂ ਦਾ ਕੁਝ ਵੀ ਨਹੀਂ ਬਣਨਾ ਚਾਹੀਦਾ। ਉਹਦਾ ਜਿੱਥੋਂ ਦਾ ਹੈਗਾ ਉੱਥੋਂ ਦਾ ਹੀ ਬਣਨਾ ਚਾਹੀਦਾ। ਤੇ ਬਹੁਤ ਮਤੇ ਪੈ ਰਹੇ ਪਿੰਡਾਂ 'ਚ, ਪੈਣੇ ਵੀ ਚਾਹੀਦੇ ਤਾਂ ਕਿ ਸਾਨੂੰ ਪਤਾ ਹੋਵੇ ਕੌਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਨਹੀਂ ਅੱਜ ਕੱਲ ਕੁਝ ਵੀ ਨਹੀਂ ਪਤਾ ਚੱਲਦਾ ਕੌਣ ਕ੍ਰਾਈਮ ਕਰਕੇ ਕਿਹਨੂੰ ਮਾਰ ਕੇ ਕਿੱਥੇ ਚਲੇ ਜਾਂਦਾ। ਇਹ ਕੇਸ ਤਾਂ ਉਹ ਨੇ ਜਿਹੜੇ ਹਾਈਲਾਈਟਸ ਹੋ ਗਏ, ਕਿੰਨੇ ਲੋਕ, ਕਿੰਨੇ ਬੱਚੇ, ਕਿੰਨੇ ਘਰਾਂ 'ਚ ਲੁੱਟਾਂ ਮਾਰਾਂ ਹੁੰਦੀਆਂ, ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਕੌਣ ਰਾਤ ਨੂੰ ਸੁੱਤੇ ਪਏ ਦਾ ਗਲ ਵੱਢ ਗਿਆ, ਕੌਣ ਸਾਰਾ ਘਰ ਦਾ ਸਮਾਨ ਚੱਕ ਕੇ ਲੈ ਗਿਆ, ਘਰ ਦਾ ਨੌਕਰ ਹੀ ਸਭ ਕੁਝ ਲੈ ਕੇ ਫਰਾਰ ਹੋ ਗਿਆ, ਤਾਂ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਉਹ ਪਿੱਛੋਂ ਕਿੱਥੋਂ ਸੀ ਕਿੱਥੋਂ ਨਹੀਂ ਸੀ। ਤੇ ਹੁਣ ਤੁਸੀਂ ਸੋਚਣਾ ਜਲੰਧਰ ਦੇ ਵਿੱਚ ਇਹ ਪੰਜ ਦਿਨਾਂ 'ਚ ਦੂਜੀ ਘਟਨਾ ਜਿਹੜੀ ਕਿ ਬਹੁਤ ਹੀ ਸ਼ਰਮਨਾਕ ਆ, ਤੇ ਪੰਜਾਬੀਆਂ ਨੂੰ ਇਸ ਦੇ ਬਾਰੇ ਸੋਚਣਾ ਚਾਹੀਦਾ। ਤੇ ਮੈਂ ਚਾਹੁੰਦਾ ਕਿ ਰੱਬ ਕਰੇ ਇਦਾਂ ਦਾ ਕੁਝ ਵੀ ਨਾ ਹੋਵੇ ਅੱਗੇ ਤੇ ਸਾਡੇ ਪੰਜਾਬ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਚੜ੍ਹਦੀ ਕਲਾ 'ਚ ਰਵੇ ਸਾਡਾ ਪੰਜਾਬ, ਤੇ ਇਦਾਂ ਦੇ ਦੁਸ਼ਟ ਪਾਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਤੇ ਸਰਕਾਰ ਅੱਗੇ ਵੀ ਬੇਨਤੀ ਕਰਦਾ ਕਿ ਕੋਈ ਨਾ ਕੋਈ ਇਦਾਂ ਦੇ ਲਾਅ ਕੁਝ ਲੈ ਕੇ ਆਓ ਕਿ ਜਿਹਦੇ ਨਾਲ ਇਹ ਚੀਜ਼ਾਂ ਨੂੰ ਨੱਥ ਪਾਈ ਜਾਵੇ ਤੇ ਲੋਕ ਕ੍ਰਾਈਮ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ ਕਿ ਅਸੀਂ ਕਰਨ ਲੱਗੇ ਆ ਕੀ ਹੋਏਗਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਸਜ਼ਾ ਹੁੰਦੀ ਆ, ਸਜ਼ਾ ਹੋਣੀ ਹੁੰਦੀ ਆ, ਦਸ ਵੀਹ ਸਾਲ ਕੇਸ ਚੱਲਦਾ ਰਹਿੰਦਾ, ਇੰਨੇ ਨੂੰ ਬੰਦਾ ਬੁੱਢਾ ਹੋ ਜਾਂਦਾ, ਮਰ ਜਾਂਦਾ ਇਦਾਂ, ਤੇ ਉਸ ਕੇਸਾਂ ਦੇ ਕੇਸ ਚੱਲਦੇ ਰਹਿੰਦੇ। ਤੇ ਇਸ ਚੀਜ਼ ਨੂੰ ਸਮਝਣ ਦੀ ਲੋੜ ਆ ਤੇ ਸਰਕਾਰਾਂ ਨੂੰ ਬੇਨਤੀ ਆ ਕਿ ਸਰਕਾਰਾਂ ਇਸ ਚੀਜ਼ ਤੇ ਧਿਆਨ ਦੇਣ। ਬਾਕੀ ਪੰਜਾਬੀਓ ਤੁਹਾਨੂੰ ਇੱਕ ਦੂਜੇ ਦੇ ਨਾਲ ਖੜਨਾ ਪੈਣਾ, ਆਪਣੇ ਬੱਚਿਆਂ ਦੀ ਕੇਅਰ ਆਪ ਕਰਨੀ ਪੈਣੀ ਆ। ਤੇ I hope Punjab ਸਾਡਾ ਚੜ੍ਹਦੀ ਕਲਾ 'ਚ ਰਵੇ। ਤੇ ਬਾਕੀ ਕੋਈ ਵੀ ਅਪਡੇਟ ਆਏਗੀ, ਕੋਈ ਵੀ ਕੁਝ ਕਹਿਣਾ ਹੋਇਆ ਜਾਂ ਤੁਸੀਂ ਤੁਹਾਡੀ ਕੋਈ ਰਾਏ ਹੋਈ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਹਾਈਪ ਦਾ ਬਟਨ ਜਰੂਰ ਦਬਾਇਓ। ਔਰ ਪਲੀਜ਼ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਜਿਹੜੀ ਵੱਡੇ ਚੈਨਲਾਂ ਦੇ ਉੱਪਰ ਨਿਊਜ਼ ਨਹੀਂ ਦਿਖਾਈ ਜਾਂਦੀ, ਆਪਾਂ ਤੁਹਾਡੇ ਲਈ ਉਹ ਨਿਊਜ਼ ਲੈ ਕੇ ਆਵਾਂਗੇ, ਪੰਜਾਬ ਦੀ ਆਵਾਜ਼ ਬਣਾਂਗੇ। ਤਾਂ ਕਰਕੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਪਲੀਜ਼ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.